ਮਾਮਲਾ ਲੁਧਿਆਣਾ ਦੇ ਸੁਪਾਸ ਨਗਰ ਵਿੱਚ ਸਥਿਤ ਗ੍ਰੀਨਲੈਂਡ ਕਾਨਵੈਂਟ ਸਕੂਲ ਦੇ ਨਾਲ ਜੁੜਿਆ ਹੋਇਆ ਸਾਹਮਣੇ ਆ ਰਿਹਾ ਜਿਸ ਦੇ ਉੱਪਰ ਲਗਾਤਾਰ ਹੀ ਸਵਾਲ ਚੁੱਕੇ ਜਾ ਰਹੇ ਨੇ ਇਸ ਦੇ ਨਾਲ ਹੀ ਸਿਕਿਉਰਿਟੀ ਨੂੰ ਲੈ ਕੇ ਤੇ ਟੀਚਰਾਂ ਦੀ ਲਾਪਰਵਾਹੀ ਨੂੰ ਲੈ ਕੇ ਲਗਾਤਾਰ ਹੀ ਪੂਰੇ ਸ਼ਹਿਰ ਦੇ ਵਿੱਚ ਚਰਚਾ ਜਿਹੜੀ ਹੈ ਹੋਣੀ ਸ਼ੁਰੂ ਹੋ ਚੁੱਕੀ ਹੈ ਤਾਂ ਦੱਸਦੀ ਏ ਕਿ ਇੱਕ ਬੱਚਾ ਜਿਹੜਾ ਕਿ ਸਵੇਰ ਦੇ ਸਮੇਂ ਸਕੂਲ ਆਉਂਦਾ ਤੇ ਥੋੜੇ ਹੀ ਸਮੇਂ ਦੇ ਵਿੱਚ ਸਕੂਲ ਤੋਂ ਗਾਇਬ ਹੋ ਜਾਂਦਾ ਤੇ ਜਿਸ ਵੇਲੇ ਇਸ ਬਾਬਤ ਸਿਕਿਉਰਿਟੀ ਗਾ ਵੱਡੇ ਨਾਲ ਗੱਲਬਾਤ ਕੀਤੀ ਜਾਂਦੀ ਤਾਂ ਉਸਦੇ ਵੱਲੋਂ ਕਿਹਾ ਜਾਂਦਾ ਕਿ ਉਸ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ ਤਾਂ ਲੁਧਿਆਣਾ ਦੇ ਸਪਾਰਸ਼ ਨਗਰ ਦੇ ਵਿੱਚ ਇਹ ਗ੍ਰੀਨਲੈਂਡ ਕਾਨਵੈਂਟ ਸਕੂਲ ਹੈ ਜਿਸ ਦੀ ਸਿਕਿਉਰਿਟੀ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਰਹੇ ਨੇ ਬੱਚਾ ਸਵੇਰੇ ਸਕੂਲ ਦੇ ਵਿੱਚ ਬੈਗ ਰੱਖਦਾ ਤੇ ਬੈਗ ਰੱਖ ਕੇ ਫਰਾਰ ਹੋ ਜਾਂਦਾ ਹਾਲਾਂਕਿ ਜਿਸ ਵੇਲੇ ਟੀਚਰਾਂ ਨੂੰ ਇਸ ਬਾਬਤ ਪਤਾ ਲੱਗਦਾ ਤਾਂ ਉਹਨਾਂ ਦੇ ਵੱਲੋਂ ਪੁਲਿਸ ਨੂੰ ਇਸ ਬਾਬਤ ਸੂchnਾ ਦਿੱਤੀ ਜਾਂਦੀ ਹੈ ਇਸ ਦੇ ਨਾਲ ਹੀ ਪਰਿਵਾਰ ਨੂੰ ਵੀ ਦੱਸਿਆ ਜਾਂਦਾ ਤੁਸੀਂ ਵੀ ਸੁਣ ਕੇ ਹੈਰਾਨ ਹੋਵੋਗੇ ਤੀਸਰੀ ਕਲਾਸ ਦਾ ਇੱਕ ਬੱਚਾ ਜਿਹੜਾ ਕਿ ਸਕੂਲ ਦੇ ਵਿੱਚ ਬੈਗ ਰੱਖਦਾ ਹੈ ਤੇ ਮੁੜ ਕੇ ਉੱਥੋਂ ਦੀ ਅਚਾਨਕ ਹੀ ਗਾਇਬ ਹੋ ਜਾਂਦਾ ਹੈ ਤੇ ਮਾਪੇ ਜਿਹੜੇ ਨੇ ਉਹਨਾਂ ਨੂੰ ਵੀ ਸਕੂਲ ਵਾਲਿਆਂ ਦੇ ਵੱਲੋਂ ਮੌਕੇ ਤੇ ਬੁਲਾਇਆ ਜਾਂਦਾ ਜਿਨ੍ਹਾਂ ਦੇ ਵੱਲੋਂ ਸਕੂਲ ਦੇ ਵਿੱਚ ਦਾਖਲ ਹੋ ਕੇ ਵੱਡਾ ਹੰਗਾਮਾ ਕੀਤਾ ਜਾਂਦਾ ਤੇ ਪੁਲਿਸ ਦੇ ਵੱਲੋਂ 3 ਘੰਟਿਆਂ ਦੇ ਅੰਦਰ ਤਿੰਨ ਤੋਂ 4 ਘੰਟਿਆਂ ਦੇ ਅੰਦਰ ਇਸ ਬੱਚੇ ਨੂੰ ਲੱਭਿਆ ਜਾਂਦਾ ਤੇ ਗੱਲ ਕੀਤੀ ਜੇ ਸਿਕਿਉਰਿਟੀ ਗਾਰਡ ਦੀ ਤਾਂ ਉਸਦੇ ਵੱਲੋਂ ਕਿਹਾ ਜਾਂਦਾ ਕਿ ਉਸ ਨੂੰ ਕੁਝ ਵੀ ਨਹੀਂ ਪਤਾ ਕਿ ਬੱਚਾ ਕਿੱਥੇ ਚਲਾ ਗਿਆ ਤਾਂ ਇਸ ਨੂੰ ਲੈ ਕੇ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਸੀ ਕਿ ਬੱਚਾ ਜਿਹੜਾ ਸਕੂਲ ਤੋਂ ਬਾਹਰ ਜਾਂਦੋਂ ਆਇਆ ਦੇਖਿਆ ਗਿਆ ਪਰ ਜਿਸ ਵੇਲੇ ਬੱਚੇ ਨੂੰ ਲੱਭ ਲਿਆ ਗਿਆ ਤਾਂ ਉਸ ਵੇਲੇ ਇਸ ਬੱਚੇ ਦੇ ਵੱਲੋਂ ਕਿਹਾ ਗਿਆ ਕਿ ਉਸ ਦਾ ਹੋਮਵਰਕ ਜਿਹੜਾ ਪੂਰਾ ਨਹੀਂ ਸੀ ਜਿਸ ਕਾਰਨ ਉਹ ਬੈਗ ਰੱਖ ਕੇ ਚਲਾ ਗਿਆ ਪਰ ਗੱਲ ਕੀਤੀ ਜੇ ਪ੍ਰਿੰਸੀਪਲ ਦੀ ਤਾਂ ਉਹਨਾਂ ਦੇ ਵੱਲੋਂ ਵੱਖਰਾ ਹੀ ਬਿਆਨ ਇਸ ਵਿਦਿਆਲੇ ਦਿੱਤਾ ਜਾ ਰਿਹਾ ਉਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਬੱਚਾ ਵੈਨ ਤੋਂ ਆਪਣੇ ਡੇ ਭਰਾ ਦੇ ਨਾਲ ਉਤਰਿਆ ਤੇ ਉਥੋਂ ਦੀ ਚਲਾ ਗਿਆ ਸਕੂਲ ਦੇ ਵਿੱਚ ਨਹੀਂ ਆਇਆ ਤਾਂ ਜਿਹੜੇ ਪ੍ਰਿੰਸੀਪਲ ਨੇ ਉਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਜਾ ਰਿਹਾ ਹਾਲਾਂਕਿ ਇਸ ਬਾਬਤ ਬੱਚੇ ਦੇ ਮਾਪਿਆਂ ਦਾ ਕੀ ਕੁਝ ਕਹਿਣਾ ਹੈ ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਨੇ ਆ ਮੈਂ ਬੱਚੇ ਕਿ ਮੰਮੀ ਹਾਂ ਆ ਜਿਵੇਂ ਸਕੂਲ ਤੇ ਬੱਚਾ ਗਾਇਬ ਹੋ ਗਿਆ ਹੈ ਹਾਂ ਬੱਚੇ ਸਕੂਲ ਮੈਂ ਇਸ ਕੇ ਗੇਟ ਮਤਾਇਲਾ ਹੈ ਜਮ ਸਕੂਲ ਜਮਦਾ ਹੀ ਨਹੀਂ ਸਕੂਲ ਮੇਂ ਬੋਲੋ ਕਿ ਜ਼ਿੰਮਦਾਈ ਤੁਮ ਲਾ ਕੇ ਬੱਚੇ ਕੀ

बच्चे यहां पढ़ते हैं हां 8 बजे पढ़ते हैं ये लोग आपके साथ बच्चे अंदर मौजूद हैं सात बच्चे मौजूद हैं मैंने उनसे पूछा कि आपका वो मैंने कुछ मैंने पूछा था जी जो मेरा अपना बड़े वाला मुंडा बोल रहा है मैं अंदर तक लेके गया था क्लास तक, ले तक, ले तक, ले तक उसके बाद में गायब हुआ है उसके बाद वापस भाग गया कैसे भागा बच्चों तो को ढूंढ के दे दिए और क्या मांग है पुलिस वाले अंदर है लेकिन पुलिस वाले बात नहीं सुन रहे मेरी और पुलिस वाला मैडम मेरे को धमकिया दे रही है धमकियाँ दे रही है आपका बच्चा ऐसे रोज ही भागता है ऐसे बोल रही है वो मैडम वो बच्चा कि रोज भागता

ਕਲਾਸਰੂਮ ਮੇ ਬੈਗਿਆ ਉਸਕਾ ਉਸਕੀ ਹਾਜ਼ਰੀ ਲਗੀ ਹੈ ਹਾਜ਼ਰੀ ਨਹੀਂ ਲਗੀ ਹੈ ਹਾਜ਼ਰੀ ਨਹੀਂ ਲਗੀ ਕਲਾਸਰੂਮ ਮੇ ਬੈਗ ਗਿਆ ਉਸਕਾ ਆਪ ਬੱਚੇ ਦਾ ਅੰਦਰ ਜਾਂਦੇ ਦਾ ਵੀਡੀਓ ਆਪਕੇ ਪਾਸ ਹੈ ਅੰਦਰ ਜਾਂਦੇ ਦਾ ਵੀਡੀਓ ਹੈ ਬਾਹਰ ਜਾਂਦੇ ਦਾ ਵੀਡੀਓ ਇਹ ਬੱਚਾ ਹੈ ਦਾ ਕਾਸ਼ ਨਾਮ ਹੈ ਜੀ ਇਹ ਸਵੇਰੇ ਸਕੂਲ ਕਰੋ ਗਿਆ ਤੇ ਸਕੂਲ ਪਹਿਲਾਂ ਛੁੱਟੀਆਂ ਸੀ ਗਿਆ ਇਹ ਪਹਿਲੇ ਦਿਨ ਸਕੂਲ ਗਿਆ ਛੁੱਟੀਆਂ ਤੋਂ ਬਾਅਦ ਇਹਨੇ ਹੋਮਵਰਕ ਨਹੀਂ ਕੰਪਲੀਟ ਕੀਤਾ ਇਹ ਬੱਚੇ ਨੇ ਤੇ ਕਰੋ ਗਿਆ ਉਥੋਂ ਹੂਲ ਜਾ ਕੇ ਡਰ ਗਿਆ ਤੇ ਉਸ ਬੈਗ ਛੁੱਟ ਕੇ ਨਾਲ ਦੀ ਨਾਲ ਸਕੂਲ ਤੋਂ ਬਾਹਰ ਨਿਕਲ ਗਿਆ ਤੇ ਫਿਰ ਇਹਦੇ ਫਾਦਰ ਸਕੂਲ ਵੱਲੋਂ ਫਾਦਰ ਨੂੰ ਮੈਸੇਜ ਆਇਆ ਵੀ ਤੁਹਾਡਾ ਬੱਚਾ ਸਕੂਲ 'ਚ ਹੈ ਨਹੀਂਗਾ ਫਾਦਰ ਨੇ ਸਕੂਲ ਫਾਦਰ ਨੂੰ ਮੈਸੇਜ ਕੀਤਾ ਸਕੂਲ ਨੇ ਤੇ ਨਾਲੇ ਪੁਲਿਸ ਨੂੰ ਕੀਤਾ ਫਿਰ ਅਸੀਂ ਮੌਕੇ ਤੇ ਪਹੁੰਚ ਕੇ ਕੈਮਰੇ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕਰਕੇ ਤੇ ਫਿਰ ਬੱਚਾ ਕਵਰ ਕਰ ਲਿਆ ਉਹ ਬਹੁਤ ਪਰੇਸ਼ਾਨ ਲਿਖਤਾ ਸਰ ਕਿਤੇ ਲੱਗ ਰਿਹਾ ਕਿ ਸਕੂਲ ਵਾਲੇ ਬਹੁਤ ਵੱਡੀ ਇੱਕ ਲਾਪਰਵਾਈ ਆ ਕਿ ਕਾਰ ਦੇ ਜਿੰਮੇਵਾਰੀ ਬੰਦੀ ਆ ਬੱਚਾ ਅੰਦਰ ਜਾ ਰਿਹਾ ਤੇ ਅੰਦਰ ਪਟੈਕਟ ਕੀਤਾ ਜਾਵੇ ਉਹ ਸਭ ਤੋਂ ਵੱਡੀ ਗੱਲ ਇਹ ਹੈ ਕਿ ਬੱਚੇ ਨੇ ਯੂਨੀਫਾਰਮ ਪਾਈ ਸੀ ਬਿਨਾ ਯੂਨੀਫਾਰਮ ਤੋਂ ਸੀ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਬਾਅਦ ਚ ਦੇਖਾਂ ਕੀ ਬਣਦਾ ਜੀ ਮੈਂ ਬੱਚੇ ਕਿ ਮਮੀ ਹਾਂ ਆਪ ਜਿਵੇਂ ਕੂਰ ਤੇ ਬੱਚਾ ਗਾਇਬ ਹੋ ਗਿਆ ਹੈ ਹਾਂ ਬੱਚੇ ਸਕੂਲ ਮੇ